ਕੀ ਨਾਮ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ son of Gurbachan Singh, ਵਾਸੀ ਧੁੰਦਾ।
ਕੀ ਗੱਲਬਾਤ ਹੋਈ ਜਿਹੜੀ ਤੁਹਾਡੀ ਦੋਸਤ ਨੂੰ ਬਾਹਰ ਕਹਿੰਦੇ ਕਿ ਗੋਲੀ ਮਾਰ ਕੇ ਕਤਲ ਕੀਤਾ ਗਿਆ? ਉਹਨਾਂ ਨੂੰ ਕਿਵੇਂ ਪਤਾ ਲੱਗਾ?
ਉਹ ਪੜ੍ਹਨ ਵਾਸਤੇ ਗਈ ਸੀ। ਉਹ ਸਾਨੂੰ ਸਾਡੀ ਰਿਸ਼ਤੇਦਾਰੀ ਤੋਂ ਪਤਾ ਲੱਗਿਆ ਵੀ ਕੱਲ੍ਹ ਕੋਈ 2:30 ਵਜੇ ਪਤਾ ਲੱਗਿਆ। ਉਹ ਵੀ ਪੁਲਿਸ ਨੇ ਦੱਸਿਆ ਵੀ ਤੁਹਾਡੇ ਬੱਚਾ ਐਵੇਂ ਹੋ ਗਿਆ ਵਾ। ਫਿਰ ਉਹ ਗਏ ਆ ਤੇ ਉਹ ਆਪਣੀ ਕਾਰਵਾਈ ਪੁਲਿਸ ਉੱਥੇ ਕਰਨ ਡਈ ਆ।
ਕਿੰਨੀ ਦੇਰ ਪਹਿਲਾਂ ਕੁੜੀ ਆ ਬਾਹਰ ਗਈ?
ਉਹ 2 ਸਾਲ ਹੋ ਗਏ।
ਕਿੰਨੇ ਭੈਣ ਭਾਈ?
ਦੋ ਭੈਣ ਭਾਈ ਆ, ਇੱਕ ਗੁੜੀਆ ਸੀ ਤੇ ਇੱਕ ਕਾਕਾ।
ਕੀ ਹੈ ਕੋਈ ਪੜ੍ਹਾਈ ਕਰਦੀ ਕੰਮ
ਡਾਕਟਰੀ ਕਰਦੀ।
ਤੇ ਕਿਵੇਂ ਦੇਖਦੇ ਹੋ, ਕੀ ਮੰਗ ਕਰਦੇ ਜੋ ਕਿ ਜਵਾਨ ਤੁਹਾਡੀ ਪੋਤਰੀ ਇਹ ਦੁਨੀਆ ਤੋਂ ਚਲੀ ਗਈ, ਕੀ ਮੰਗ ਕਰਦੇ?
ਇਨਸਾਫ ਦੀ ਮੰਗ ਕਰਦੇ ਆ। ਮੰਗਾਂ ਮੁੰਗਾਂ ਇੱਥੇ ਕਾਹਦੀਆਂ, ਜੋ ਇੱਥੇ ਹਾਲਾਤ ਉਹੋ ਹੀ ਬਾਹਰ ਬਣੇ ਪਏ ਆ। ਉੱਥੇ ਵੀ ਗੈਂਗਸਟਰ ਵਾਰ ਚੱਲਣ ਡਿਆ ਵਾ। ਉੱਥੇ ਦੋ ਪਾਰਟੀਆਂ ਆਪਸ ਵਿੱਚ ਗੋਲੀ ਚਲਾਉਂਦੇ ਸੀ। ਇਹ ਰੋਡ ਦੇ ਉੱਤੇ ਖੜੀ ਸੀ, ਗੋਲੀ ਇਹਦੇ ਲੱਗ ਗਈ ਤੇ ਉਹਦੀ ਮੌਤ ਹੋ ਗਈ।
ਕੀ ਨਾਮ ਆਪਣਾ?
ਐਕਸ ਸਰਪੰਚ ਜਗਤਾਰ ਸਿੰਘ, ਪਿੰਡ ਧੁੰਦਾ।
ਕੀ ਕਹਿਣਾ ਚਾਹੋਗੇ, ਇੰਨੀ ਦੁਖਦਾਈ ਘਟਨਾ ਵਾਪਰੀ ਹੈ ਤੁਹਾਡੇ ਪਿੰਡ?
ਇਹ ਜੀ ਬਹੁਤ ਮੰਦਭਾਗੀ ਇਹ ਘਟਨਾ ਵਾ। ਹਰੇਕ ਪੰਜਾਬ ਦਾ ਜਿਹੜਾ ਬੱਚਾ, ਉਹ ਆਪਣਾ ਭਵਿੱਖ ਬਣਾਉਣ ਵਾਸਤੇ ਬਾਹਰਲੇ ਦੇਸ਼ਾਂ 'ਚ, ਬਾਹਰ ਦੀਆਂ ਕੰਟਰੀਆਂ ਦੇ ਵਿੱਚ ਪੜ੍ਹਾਈਆਂ ਕਰਨ ਵਾਸਤੇ ਜਾਂਦੇ ਆ। ਇਸੇ ਹੀ ਤਰ੍ਹਾਂ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ, ਸਾਬਕਾ ਸਰਪੰਚ, ਇਹਨਾਂ ਦੀ ਬੱਚੀ ਜਿਹੜੀ ਹੈਗੀ ਉਹ ਵੀ ਪੜ੍ਹਾਈ ਕਰਨ ਵਾਸਤੇ ਗਈ ਸੀ, ਪਰ ਉੱਥੇ ਜੋ ਪੰਜਾਬ ਦੇ ਵਿੱਚ ਹਾਲਾਤ ਆ, ਇਸ ਤੋਂ ਵੀ ਵੱਧ ਜਿਹੜੇ ਹਾਲਾਤ ਜਿਹੜੇ ਉਹ ਖਰਾਬ ਹੋਏ ਪਏ ਆ। ਦੋ ਗੁੱਟਾਂ ਦੇ ਵਿੱਚ ਜਿਹੜੀ ਉਹ ਆਪਸ ਵਿੱਚ ਦੀ ਕੋਈ ਲੜਾਈ ਹੋ ਰਹੀ ਸੀ। ਇਹ ਬੱਚੀ ਜਿਹੜੀ ਹੈਗੀ ਆ ਆਪਣੀ ਪੜ੍ਹਾਈ ਦੌਰਾਨ ਜਾ ਰਹੀ ਸੀਗੀ ਤੇ ਉੱਥੇ ਰੋਡ ਦੇ ਉੱਤੇ ਇਹਦੀ ਜਿਹੜੀ ਆ ਉਹ ਉਹਨਾਂ ਦੀ ਗੋਲੀ ਜਿਹੜੀ ਆਣ ਕੇ ਵੱਜ ਗਈ। ਪਰ ਇਹ ਗੱਲ ਹੈਗੀ ਜੋ ਇਹ ਸਰਕਾਰਾਂ ਜਿਹੜੀਆਂ ਵਾ, ਇਹ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ, ਉਹਨਾਂ ਨੂੰ ਵੀ ਇਹ ਜਿਹੜੀਆਂ ਕਾਰਵਾਈਆਂ ਇਹਨਾਂ ਇਹੋ ਜਿਹੇ ਅਨਸਰਾਂ ਤੇ ਕਰਨੀਆਂ ਚਾਹੀਦੀਆਂ। ਹੁਣ ਜੇਕਰ ਪੰਜਾਬ ਦੀ ਗੱਲ ਕਰ ਲਈਏ ਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਲਾਅ ਐਂਡ ਆਰਡਰ ਜਿਹੜਾ ਵਾ ਉਹਦੀ ਸਥਿਤੀ ਖਰਾਬ ਹੋਈ ਆ। ਇਸੇ ਹੀ ਤਰ੍ਹਾਂ ਸਾਡੇ TARNTAARN ਜ਼ਿਲ੍ਹੇ ਦੇ ਵਿੱਚ ਵੀ ਬਹੁਤ ਸਾਰੀਆਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਇਹ ਘਟਨਾ ਇਹੋ ਜਿਹੀਆਂ ਗੋਲੀ ਦੀਆਂ ਜਿਹੜੀਆਂ ਵਾਪਰੀਆਂ। ਪਾਠ ਕਰਦੀ ਬੀਬੀ ਦੇ ਉੱਤੇ ਵੀ ਜਿਹੜਾ ਉਹ ਵੇਖੋ ਉਹਦੀ ਵੀ ਮੌਤ ਕਰ ਦਿੱਤੀ ਗਈ ਉਹਦੇ ਘਰ ਲੁੱਟ ਖੋਹ ਕਰਕੇ। ਹੋਰ ਵੀ ਜਿਹੜੀਆਂ ਵਾਰਦਾਤਾਂ ਹੋਈਆਂ, ਜਿਹੜੀ ਇਹ ਬੱਚੀ ਦੀ ਜਿਹੜੀ ਇਹ ਵਾਰਦਾਤ ਹੋਈ ਆ, ਇਹ ਤੇ ਸਾਡੇ ਇਹ ਨਗਰ ਨੂੰ, ਸਾਡੇ ਇਲਾਕੇ ਨੂੰ, ਪੰਜਾਬ ਨੂੰ ਜਿਹੜਾ ਇਹ ਝੰਜੋੜ ਕੇ ਰੱਖ ਦਿੱਤਾ। ਅਸੀਂ ਇਹ ਮੰਗ ਕਰਦੇ ਹਾਂ ਵੀ ਇਹ ਸਰਕਾਰਾਂ ਨੂੰ ਜਿਹੜੇ ਆ ਇਹ ਕੋਈ ਨਾ ਕੋਈ ਢੁਕਵੇਂ ਕਦਮ ਚੁੱਕਣੇ ਚਾਹੀਦੇ ਆ, ਜਿਹੜੇ ਇਹ ਇਹੋ ਜਿਹੀਆਂ ਜਿਹੜੀਆਂ ਇਹ ਵਾਰਦਾਤਾਂ ਹੁੰਦੀਆਂ ਇਹ ਨਾ ਹੋਣ। ਬੱਚੇ ਤਦ ਹੀ ਸੇਫ ਰਹਿ ਸਕਦੇ ਜੇਕਰ ਇਹ ਸਰਕਾਰਾਂ ਕੋਈ ਨਾ ਕੋਈ ਇਹ ਪੇਨ ਲੈਣਗੀਆਂ।